Samana Bhawanigarh road ਤੁਸੀਂ ਦੇਖ ਰਹੇ ਹੋ, ਸਮਾਣਾ ਭਵਾਨੀਗੜ੍ਹ ਰੋਡ ਹੈ। ਇਸ ਸੜਕ ਨੂੰ ਦੋਨੋਂ ਪਾਸੇ 8-8, 10-10 ਫੁੱਟ ਚੌੜਾ ਕੀਤਾ ਗਿਆ ਤਾਂ ਕਿ ਸੜਕ ਹਾਦਸੇ ਨਾ ਹੋਣ, ਲੇਕਿਨ ਅਧਿਕਾਰੀਆਂ ਦੀ ਔਰ ਮਹਿਕਮੇ ਦਾ ਤੁਸੀਂ ਦੇਖੋ ਕਿਸ ਤਰ੍ਹਾਂ ਦੀ ਲਾਪਰਵਾਹੀ ਹੈ। ਸੜਕ ਦੇ ਵਿੱਚ ਜਿਹੜੇ ਇਹ ਸੀਵਰੇਜ ਹੈ, ਇਹ ਇੱਕ ਬਲਾਤ ਤੋਂ ਵੀ ਬਾਹਰ ਜ਼ਿਆਦਾ ਨਿਕਲਿਆ ਹੈ। ਕੋਈ ਬੰਦਾ ਰਾਤ ਨੂੰ ਅੰਧੇਰੇ ਦੇ ਵਿੱਚ ਮੋਟਰਸਾਈਕਲ ਤੇ ਜੇ ਗੁਜ਼ਰੇਗਾ, ਕੋਈ ਕਾਰ ਵਾਲਾ, ਉਹ ਕਿਸ ਤਰ੍ਹਾਂ ਹਾਦਸੇ ਦਾ ਸ਼ਿਕਾਰ ਹੋ ਸਕਦਾ ਹੈ। ਜਿਹੜੀ ਸਮਾਣਾ ਭਵਾਨੀਗੜ੍ਹ ਸੜਕ ਹੈ, ਇਹਨੂੰ ਚੌੜਾ ਕੀਤਾ ਗਿਆ, ਇਸ ਕਰਕੇ ਕੀਤਾ ਗਿਆ ਵੀ ਸੜਕ ਹਾਦਸੇ ਨਾ ਹੋ, ਲੇਕਿਨ ਲੋਕ ਨਿਰਮਾਣ ਵਿਭਾਗ ਅਤੇ ਸੀਵਰੇਜ ਬੋਰਡ ਕੀ ਲਾਪਰਵਾਹੀ ਕਰਕੇ ਇਹ ਜਿਹੜੇ ਢੱਕਣ ਹੈ 8-8, 9-9 ਇੰਚ ਸੜਕ ਤੋਂ ਬਾਹਰ ਹੈ। ਕਿਸੇ ਟਾਈਮ ਵੀ ਕੋਈ ਹਾਦਸਾ ਰਾਤ ਨੂੰ ਦੇਰ ਸਵੇਰ ਹੋ ਸਕਦਾ ਹੈ। ਕੋਈ ਕਾਰ ਵਾਲਾ ਹੋਗਾ ਤਾਂ ਉਸकी ਕਾਰ ਪਲਟ ਸਕਦੀ ਹੈ, ਮੋਟਰਸਾਈਕਲ ਵਾਲਾ ਹੋਗਾ ਤਾਂ ਮੋਟਰਸਾਈਕਲ ਵਾਲਾ, ਸਕੂਟਰ ਵਾਲਾ ਗਿਰ ਸਕਦਾ ਹੈ ਔਰ ਹਾਦਸੇ ਦਾ ਸ਼ਿਕਾਰ ਹੋ ਸਕਦਾ ਹੈ, ਕਿਸੇ ਕੀ ਜ਼ਿੰਦਗੀ ਖਤਰੇ ਵਿੱਚ ਪੈ ਸਕਦੀ ਹੈ। ਇਸ ਨੂੰ ਤੁਰੰਤ ਸੜਕ ਦੇ ਲੈਵਲ ਦੇ ਵਿੱਚ ਇਹ ਬਣਾਏ ਜਾਣ, ਇਹ ਲੋਕਾਂ ਦੀ ਮੰਗ ਹੈ। ਇਹ ਲੋਕ ਖੜੇ ਨੇ, ਲੋਕਾਂ ਨਾਲ ਗੱਲਬਾਤ ਕਰਦੇ ਆ। ਜਿਹੜੇ ਢੱਕਣ ਹੈ ਸੀਵਰੇਜ ਦੇ ਸੜਕ ਤੋਂ ਕਿੰਨੇ ਬਾਹਰ ਹੈ?
ਇਹ ਢੱਕਣ ਕਮ ਸੇ ਕਮ ਜੀ 9 ਇੰਚ, 8 ਇੰਚ ਬਾਹਰ ਨੇ।
ਸੜਕ ਤੋਂ।
ਇਹ ਹਾਦਸਾ ਹੋਣ ਦਾ ਬਹੁਤ ਵੱਡਾ ਖਤਰਾ, ਇਹਦੇ ਨਾਲ ਕਿਸੇ ਦੇ ਵੀ ਸੱਟ, ਐਕਸੀਡੈਂਟ, ਡੈਥ ਕੇਸ ਵੀ ਹੋ ਸਕਦਾ। ਮੋਟਰਸਾਈਕਲ ਤੇਜ਼ ਹੁੰਦੇ ਨੇ।
ਤਾਂ ਕੀ ਕਰਨਾ ਚਾਹੀਦਾ ਹੈ?
ਇਹਨਾਂ ਨੂੰ ਸੜਕ ਦੇ ਲੈਵਲ ਦੇ ਬਰਾਬਰ ਕਰਨਾ ਚਾਹੀਦਾ।
ਮੇਰਾ ਨਾਮ ਸੋਮਨਾਥ ਹੈ ਜੀ।
ਹਾਂ ਸੋਮਨਾਥ ਜੀ, ਜਿਹੜੇ ਢੱਕਣ ਹੈ ਇਹ ਬਾਹਰ ਹੈ ਸੜਕ ਤੋਂ,
ਇਹ ਬਹੁਤ 8-8 9-9 ਇੰਚੀ ਦੇ ਫੁੱਟ ਦੇ ਬਰਾਬਰ ਹੀ ਪਏ ਨੇ ਜੀ ਬਾਹਰ। ਇਹ ਬਹੁਤ ਵੱਡਾ ਐਕਸੀਡੈਂਟ ਹੋਣ ਦਾ ਚਾਂਸ ਹੈ ਜੀ। ਇਹਨਾਂ ਨੂੰ ਸੜਕ ਦੇ ਰਾਤ ਨੂੰ ਕਈ ਵਾਰ ਅੱਖਾਂ 'ਚ ਲਾਈਟ ਪੈ ਜਾਂਦੀ ਹੈ ਮੋਟਰਸਾਈਕਲ ਦੇ, ਗੱਡੀ ਦੀ, ਤੇ ਇਸ ਕਾਰਨ ਇਹਨੂੰ ਲੇਵਲ ਕਰਨਾ ਚਾਹੀਦਾ।
ਰਾਤ ਨੂੰ ਕੋਈ ਜਾ ਰਿਹਾ ਹੈ।
ਇਹਨੂੰ ਘੱਟੋ ਘੱਟ ਵੀ ਮਤਲਬ ਸੜਕ ਦੇ ਲੇਵਲ ਹੋਣਾ ਚਾਹੀਦਾ ਜੀ।
ਸਰ, ਅਸੀਂ ਚਿੱਠੀ ਸੀਵਰੇਜ ਵਾਲਿਆਂ ਨੂੰ ਦੋ ਵਾਰੀ ਲਿਖਤੀ ਹੈ।
ਹਾਂ।
ਅਸੀਂ ਕਿਹਾ ਜਦੋਂ ਸੀਵਰ ਦੀ ਲਾਈਨ ਪਾਈ ਆ, ਸਾਡੇ ਢੱਕਣ ਉੱਤੇ ਆ ਰਹੇ ਨੇਗੇ, ਠੀਕ ਆ ਜੀ।
ਹੂੰ ਹੂੰ
ਉਹ ਸਾਨੂੰ ਕਹਿ ਰਹੇ ਨੇ ਬੰਦਾ ਅੱਜ ਭੇਜਦੇ ਆ, ਕੱਲ੍ਹ ਭੇਜਦੇ ਆ, ਕੋਈ ਬਾਂਹ ਨਹੀਂ ਫੜਾ ਰਹੇ ਉਹ ਸੀਵਰੇਜ ਬੋਰਡ ਵਾਲੇ ਸਾਨੂੰ।
ਹੂੰ ਹੂੰ
ਅਸੀਂ ਚਿੱਠੀ ਭੇਜਤੀ, ਲੋਕੇਸ਼ਨ ਭੇਜਤੀ, ਠੀਕ ਆ।
ਹੂੰ
ਹੁਣ ਅਸੀਂ ਕੀ ਕਰ ਰਹੇ ਹਾਂ, ਫਿਰ ਪੁੱਛਣਾ, ਨਹੀਂ ਤਾਂ ਅਸੀਂ ਆਪਣੇ ਲੈਵਲ ਤੇ ਬੰਦੇ ਲਾਵਾਂਗੇ। ਇਸ ਆਵਾਜਾਈ ਮੈਂ ਸਹੀ ਚਲਾਉਣੀ ਹੈ ਨਾ।
ਹੂੰ ਐਕਸੀਡੈਂਟ ਹੋਵੇਂਗੇ ਇਹਦੇ ਨਾਲ ਤਾਂ।
ਨਹੀਂ ਨਹੀਂ, ਤੁਸੀਂ ਚਿੰਤਾ ਨਾ ਕਰੋ, ਇਹ ਅਸੀਂ ਉਹਨਾਂ ਨੂੰ ਚਿੱਠੀ ਲਿਖੀ ਆ ਅੱਜ, ਹੁਣ ਫਿਰ ਗੱਲ ਕਰਨ ਲੱਗੇ ਆ। ਨਹੀਂ ਤਾਂ ਅਸੀਂ ਆਪਣੇ ਬੰਦੇ ਛੱਡ ਦਾਂਗੇ। ਅਸੀਂ ਇਹਨੂੰ ਉੱਚੇ ਨਹੀਂ ਰਹਿਣ ਦਿੰਦਾ, ਮੈਂ ਜਿਵੇਂ ਬਰਾਬਰ ਕਰ ਦੂੰਗਾ। ਪਰਲਾ ਪਾਸਾ ਬਰਾਬਰ ਸੀ ਨਾ, ਸੱਜਾ ਪਾਸਾ, ਖੱਬੇ ਵਾਲੇ ਪਾਸੇ ਢੱਕਣ ਉੱਤੇ ਨੇ ਪੰਜ ਸੱਤ।
ਹਾਂ, ਇਹ ਸਾਰੇ ਮੰਨ ਲਓ ਸਾਰੇ ਢੱਕਣ ਮਤਲਬ 1 ਫੁੱਟ ਤੋਂ ਮੰਨ ਲਓ ਇੱਕ ਬਿਲਾਂਤ ਤੋਂ ਉੱਪਰ ਬਾਹਰ ਹੈ।
ਹੋ ਜਾਊਗਾ, ਇਹ ਕਰਾਵਾਂਗੇ ਜੀ, ਸਾਡੀ ਨੌਲੇਜ ਚ ਆ ਜੀ। ਅਸੀਂ ਤਾਂ ਚਿੱਠੀ ਲਿਖ ਰਹੇ ਹਾਂ, ਹੁਣ ਉਹਨਾਂ ਨਾਲ ਗੱਲ ਵੀ ਕਰਨ ਲੱਗੇ ਐਸਡੀਓ ਸਾਹਿਬ ਨੂੰ। ਉਹ ਬੰਦੇ ਕਹਿ ਰਹੇ ਕੰਮ ਸਾਡਾ ਪਹਿਲਾਂ ਕਰਿਆ ਸੀ ਜੀ, ਹੁਣ ਟੈਂਡਰ ਕਲੋਜ਼ ਹੋ ਗਿਆ ਜੀ।
ਹੂੰ।
ਆਹ ਗੱਲਾਂ ਹੋ ਰਹੀਆਂ ਨੇ ਜੀ ਸੀਵਰੇਜ ਬੋਰਡ ਵੱਲੋਂ। ਅਸੀਂ ਕਰ ਰਹੇ ਹਾਂ ਜੀ, ਕਰ ਦਾਂਗੇ ਅਸੀਂ, ਚਾਹੇ ਸਾਨੂੰ ਆਪ ਕਰਾਉਣੇ ਪਏ, ਹੋ ਜਾਊਗਾ।
ਜੀਵਨ ਕੁਮਾਰ। ਬਹੁਤ ਖਤਰੇ ਦਾ ਹੋਆ ਜੀ, ਅਣਜਾਣ ਬੰਦਾ ਐਕਸੀਡੈਂਟ ਕਰ ਸਕਦਾ ਹੈ।
ਰਾਤ ਨੂੰ ਕੋਈ ਲੰਘਦਾ ਵਰਦਾ ਕੀ?
ਹਾਂਜੀ, ਕਿਸੇ ਨੂੰ ਕੋਈ ਪਤਾ ਨਹੀਂ ਹੈਗਾ ਵੀ ਇਹਨਾਂ ਨੇ ਫੁੱਟ ਫੁੱਟ ਉੱਚੇ ਨੇ। ਉਹ ਜਾ ਕੇ ਦੇਖ ਲਓ, ਉਹ ਫੁੱਟ ਉੱਚਾ।
ਕਿੰਨੇ ਕੁ ਢੱਕਣ ਨੇ ਸਾਰੇ ਬੋਰਡ ਇਸ ਰੋਡ ਤੇ?
ਇਹ 10-15 ਢੱਕਣ ਨੇ।
ਇਹ ਸਾਰੇ ਬਾਹਰ ਹੈ?
ਹਾਂਜੀ, ਸਾਰੇ ਬਾਹਰ ਨੇ।
ਇਹ ਬਰਾਬਰ ਲੈਵਲ, ਸੜਕ ਦੇ ਬਰਾਬਰ ਹੋਣੇ ਚਾਹੀਦੇ ਸੀ।
ਸੜਕ ਦੇ ਬਰਾਬਰ ਲੈਵਲ ਹੋਣੇ ਚਾਹੀਦੇ ਤੇ ਅਸੀਂ ਤਾਂ ਰੋਜ਼ ਐਂ ਸੋਚਦੇ ਹਾਂ ਵੀ ਬਹੁਤ ਭਿਆਨਕ ਐਕਸੀਡੈਂਟ ਹੋਊਗਾ ਇਹਦੇ ਤੇ।
ਜੀ, ਕੀ ਨਾਮ?
ਕੇਸ਼ਵ ਜੀ। ਬਹੁਤ ਖਤਰਨਾਕ ਹੈ ਜੀ, ਇਸ ਦੇ ਨਾਲ ਮਤਲਬ ਕੋਈ ਵੀ ਹਾਦਸਾ ਕਦੇ ਵੀ ਵਾਪਰ ਸਕਦਾ। ਮਤਲਬ ਇਹ ਢਕਣਾ ਤਾਂ ਚਾਹੀਦਾ, ਮਤਲਬ ਇਹਨੂੰ ਕਵਰ ਕਰਨਾ ਚਾਹੀਦਾ, ਲੈਵਲ ਦੇ ਵਿੱਚ ਕਰਨਾ ਚਾਹੀਦਾ।
ਪਰ ਸੜਕ ਦੇ ਨਾਲ ਹੋਣਾ ਚਾਹੀਦਾ ਸੀ।
ਬਿਲਕੁਲ ਜੀ ਬਿਲਕੁਲ, ਮਤਲਬ ਇਹ ਬਹੁਤ ਡੇਂਜਰਸ ਤਾਂ ਹੈਗਾ ਹੀ ਹੈ ਜੀ।
ਬਿਲਕੁਲ, ਕਿੰਨੇ ਖਤਰਨਾਕ ਹੈ?
ਨਹੀਂ, ਇਸ ਤਰ੍ਹਾਂ ਜੀ, ਜਿਹੜਾ ਸੜਕ ਦਾ ਕੰਮ ਹੋਇਆ ਇਹ ਬਹੁਤ ਵਧੀਆ ਹੋਇਆ, ਬਹੁਤ ਹੀ ਵਧੀਆ ਹੋਇਆ।
ਹੂੰ
ਪਿਛਲੀਆਂ ਸਰਕਾਰਾਂ ਵਾਰੀ ਇਹ ਸੜਕ ਬਹੁਤ ਤੰਗ ਸੀਗੀ, ਹੁਣ ਇਹ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ, ਸੜਕ ਚੌੜੀ ਕਰਤੀ।
ਹੂੰ ਹੂੰ
ਪਰ ਆਹ ਜਿਹੜਾ ਢੱਕਣ ਹੈ ਨਾ, ਇਹ ਸੀਵਰੇਜ ਦੇ ਢੱਕਣ ਨੇ, ਬਹੁਤ ਖਤਰਨਾਕ ਨੇ।
ਇਹ ਕਾਫੀ ਢੱਕਣ ਹੈ ਉੱਥੋਂ ਲੈ ਕੇ ਬੰਦਾ ਸਿੰਘ ਬਹਾਦਰ ਚੌਂਕ ਤੋਂ ਲੈ ਕੇ ਕਲਾਰਾ ਮੋੜ।
ਹਾਂ ਜੀ ਹਾਂ, ਇਹ ਤੇ ਕਈ ਵਾਰ ਇੱਥੇ ਜੀ ਆਣ ਕੇ ਹਾਦਸੇ ਹੋਏ ਨੇ, ਇੱਕਦਮ ਬ੍ਰੇਕ ਨਹੀਂ ਲੱਗਦੀ। ਵੇਖੋ ਜੇ ਆਪਾਂ ਬਰਾਬਰ ਲੈਵਲ ਹੋਣਾ ਚਾਹੀਦਾ, ਇਹ ਘੱਟੋ ਘੱਟ ਵੀ ਇਹ 4-5 ਇੰਚ ਉੱਚੇ ਨੇ।
ਇਹ ਬਰਾਬਰ ਲੈਵਲ, ਬਰਾਬਰ ਲੈਵਲ ਹੋਣਾ ਚਾਹੀਦਾ ਸੀ। ਠੀਕ, ਓਕੇ ਓਕੇ।
ਹਾਂਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.